ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਵਾਸਤੇ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ ਜੀ। ਅਕਸਰ ਕੀ ਹੁੰਦਾ, ਦੇਖੋ ਐਵੇਂ ਦੇ ਫਰਾਕ ਸੂਟ ਆਪਣੀਆਂ ਸਾਰੀਆਂ ਭੈਣਾਂ ਕੋਲੇ ਹੁੰਦੇ ਨੇ, ਕਿਉਂਕਿ ਇਹ ਨਾ ਘੱਟੋ ਘੱਟ ਪੰਜ ਛੇ ਸਾਲ ਤੋਂ ਪਹਿਲਾਂ ਇਹਨਾਂ ਦਾ ਬਹੁਤ ਜ਼ਿਆਦਾ ਟਰੈਂਡ ਸੀਗਾ। ਆਹ ਸਾਈਡਾਂ 'ਤੇ ਇਹਨਾਂ ਦੀ ਇਸ ਤਰ੍ਹਾਂ ਤਣੀਆਂ ਜਿਹੀਆਂ ਲੱਗੀਆਂ ਹੁੰਦੀਆਂ, ਡੋਰੀਆਂ ਪਾਈਆਂ ਹੁੰਦੀਆਂ, ਅਤੇ ਉਸ ਟਾਈਮ ਦੇਖੋ ਇਹ ਡਬਲ ਹੁੰਦਾ ਹੈਗਾ, ਉੱਪਰ ਇਹਦੇ ਇਸ ਤਰ੍ਹਾਂ ਕਮੀਜ਼ ਬਣਿਆ ਹੋਇਆ ਹੁੰਦਾ ਅਤੇ ਨੀਚੇ ਇੱਕ ਅਲੱਗ ਤੋਂ ਬਣਿਆ ਹੁੰਦਾ। ਇਹ ਡਬਲ ਕਮੀਜ਼ ਦੀ ਤਰ੍ਹਾਂ ਹੋ ਜਾਂਦਾ, ਫਰਾਕ ਜਿਹੀ ਹੋ ਜਾਂਦੀ ਹੈ, ਏ ਸ਼ੇਪ ਸ਼ੇਪ ਦਾ ਜਿਵੇਂ ਕਮੀਜ਼ ਕਹਿ ਦਈਏ ਆਪਾਂ, ਉਹ ਵਾਲੀ ਚੀਜ਼। ਆਪਾਂ ਨਾ ਅੱਜ ਇਹ ਤੋਂ ਦੇਖੋ ਜੀ ਆਪਾਂ ਆਪਣੇ ਬੱਚੇ ਦੀਆਂ ਡਰੈਸਾਂ ਬਣਾ ਸਕਦੇ ਹਾਂ, ਉਹ ਵੀ ਇੱਕ ਨਹੀਂ ਦੋ। ਕਿਵੇਂ ਬਣਾਉਣੀ ਹੈ, ਚਲੋ ਆਜੋ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਦੇਖੋ ਜੀ, ਜਿਵੇਂ ਮੈਂ ਇਹ ਇੱਕ ਸਤਾਰਾਂ ਅਠਾਰਾਂ ਇੰਚ ਕੱਪੜਾ ਲੈਤਾ ਹੈਗਾ ਉੱਪਰੋਂ ਮਿਣ ਕੇ। ਇੱਕ ਸਾਈਡ ਆਪਾਂ ਉੱਪਰੋਂ ਚੱਕ ਕੇ ਕੱਟਣੀ ਹੈ, ਕਿਉਂਕਿ ਆਪਾਂ ਨੀਚੇ ਵਾਲਾ ਜਿਹੜਾ ਕੁੜਤਾ ਬਣਿਆ ਹੋਇਆ ਇਹਦੇ ਨਾਲ ਅਟੈਚ ਹੈ, ਉਹ ਨਹੀਂ ਆਪਾਂ ਉਹ ਕਰਨਾ ਹੈਗਾ। ਇੱਕ ਪੀਸ ਆਪਾਂ ਉੱਪਰੋਂ ਹਟਾਤਾ। ਉਸ ਤੋਂ ਬਾਅਦ ਦੇਖੋ ਜੀ, ਇਹਨਾਂ ਦਾ ਤੀਰਾ ਵੱਡਾ ਹੁੰਦਾ ਹੈਗਾ, ਕਿਉਂਕਿ ਬਾਂਹ ਗਲ ਮਤਲਬ ਕਿ ਮੋਢੇ ਵੀ ਬਹੁਤ ਜ਼ਿਆਦਾ ਵੱਡੇ ਨੇ, ਕਿਉਂਕਿ ਇਹ ਵੱਡਾ ਕਮੀਜ਼ ਹੈ। ਆਪਾਂ ਬਣਾ ਰਹੇ ਹਾਂ ਬੱਚੇ ਦਾ, ਉਸ ਹਿਸਾਬ ਨਾਲ ਦੇਖੋ ਆਪਾਂ ਸਾਰੇ ਪਹਿਲਾਂ ਤੀਰਾ ਘਟਾ ਦਿੰਦੇ ਹਾਂ, ਬਾਹਾਂ ਵੀ ਅਲੱਗ ਕਰਤੀਆਂ। ਬਾਹਾਂ ਆਪਾਂ ਆਪਾਂ ਆਪਣੇ ਹਿਸਾਬ ਨਾਲ ਬਣਾਵਾਂਗੇ ਛੋਟੇ ਬੱਚੇ ਦੀਆਂ। ਇਹਨੂੰ ਆਪਾਂ ਇੱਕ ਸਾਈਡ 'ਤੇ ਅਲੱਗ ਕਰ ਦਿੰਦੇ ਹਾਂ। ਉਸ ਜਿਵੇਂ ਆਪਾਂ ਦੇਖੋ ਜੀ ਮੂਹਰਲਾ ਪੀਸ ਕੱਟਿਆ, ਇਸੇ ਤਰ੍ਹਾਂ ਕਮੀਜ਼ ਨੂੰ ਪਲਟਾ ਕੇ ਆਪਾਂ ਬੈਕ ਵਾਲਾ ਕੱਟ ਲੈਂਦੇ ਹੈਗੇ। ਜਿੰਨਾ ਕਿ ਆਪਾਂ ਇਹ ਵਾਲਾ ਕਮੀਜ਼ ਕੱਟਿਆ ਸੀ, ਉਸੇ ਹਿਸਾਬ ਨਾਲ ਆਪਾਂ ਪਿਛਲਾ ਕਮੀਜ਼ ਕੱਟ ਲੈਂਦੇ ਹੈਗੇ। ਦੇਖੋ ਮੈਂ ਬਣਾ ਰਹੀ ਹਾਂ ਇਹਦਾ ਸਕਰਟ ਸੂਟ, ਯਾਨੀ ਕਿ ਉੱਪਰੋਂ ਦੇਖੋ ਜੀ ਇਹਦੀ ਜਿਹੜੀ ਬਣ ਜੂਗਾ ਕਮੀਜ਼ ਅਤੇ ਨੀਚੋਂ ਜਿਹੜਾ ਆਪਾਂ ਕੱਪੜਾ ਉਤਾਰਤਾ, ਇਹਦੀ ਬਣ ਜੂਗੀ ਸਕਰਟ। ਦੇਖੋ ਕਾਫੀ ਖੁੱਲ੍ਹਾ ਡੁੱਲਾ, ਨੀਚੋਂ ਘੇਰਾ ਵੀ ਇਹਦਾ ਵੱਧ ਹੈ। ਦੇਖੋ ਆਪਾਂ ਇਹਦੀ ਇਸ ਤਰ੍ਹਾਂ ਡਰੈਸ ਬਣਾ ਸਕਦੇ ਹਾਂ, ਆਪਾਂ ਇਹਦੀ ਫਰਾਕ ਵੀ ਬਣਾ ਸਕਦੇ ਹਾਂ। ਉਸ ਤੋਂ ਬਾਅਦ ਦੇਖੋ ਜੀ ਉੱਪਰੋਂ ਜਿਹੜਾ ਹੈਗਾ ਇਹ ਸਾਰਾ ਕਮੀਜ਼ ਨਾ ਇਹਦੇ ਨਾਲ ਅਟੈਚ ਕੀਤਾ ਹੋਇਆ ਨੀਚੇ ਵਾਲਾ। ਆਪਾਂ ਉਸ ਹਿਸਾਬ ਨਾਲ ਦੇਖੋ ਕਿਨਾਰੇ ਕਿਨਾਰੇ ਤੋਂ ਕੱਟਦੇ ਹੋਏ ਜਿੱਥੇ ਆਪਣੀ ਸੀਨ ਲੱਗੀ ਹੈ, ਉਸੇ ਹਿਸਾਬ ਨਾਲ ਆਪਾਂ ਸੀਨ ਕੋਲੋਂ ਕੱਟਦੇ ਇਹਨੂੰ ਅਲੱਗ ਕਰਾਂਗੇ। ਦੇਖੋ ਐਵੇਂ ਦੇ ਕਮੀਜ਼ ਆਪਣੇ ਸਾਰਿਆਂ ਕੋਲੇ ਪਏ ਹੁੰਦੇ ਆ ਜੀ। ਆਪਾਂ ਕੀ ਕਰਦੇ ਆਂਗੇ, ਦੇਖੋ ਆਪਾਂ ਐਵੇਂ ਸਿੱਟ ਸਿੱਟ 'ਚ ਉਹਨਾਂ ਨੂੰ ਖਰਾਬ ਕਰ ਦਿੰਦੇ ਹਾਂ, ਆਪਾਂ ਕੁਛ ਨਹੀਂ ਉਹਨਾਂ ਤੋਂ ਬਣਾਉਂਦੇ ਹੈਗੇ। ਅਤੇ ਆਪਣੇ ਘਰੇ ਦੇਖੋ ਛੋਟੀਆਂ ਬੱਚੀਆਂ ਹੁੰਦੀਆਂ ਨੇਗੀਆਂ, ਅਤੇ ਵੈਸੇ ਵੀ ਆਪਾਂ ਆਪਣੇ ਕਿਸੇ ਭੈਣ ਭਰਾ ਦਾ ਕੋਈ ਛੋਟਾ ਬੱਚਾ ਹੁੰਦਾ ਫਰਾਕ ਉਹਦੀ ਵੀ ਆਪਾਂ ਬਣਾ ਸਕਦੇ ਹਾਂ, ਕੋਈ ਡਰੈਸ ਬਣਾ ਸਕਦੇ ਹਾਂ, ਪਰ ਇਹ ਕਮੀਜ਼ਾਂ ਨੂੰ ਦੇਖੋ ਆਪਾਂ ਇਸ ਤਰ੍ਹਾਂ ਵਰਤ ਸਕਦੇ ਆਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਕਮੀਜ਼ ਨੂੰ ਐਂ ਅਲੱਗ ਕੀਤਾ ਹੈਗਾ, ਆਰਾਮਦਾਰੀ ਨਾਲ ਹੀ ਇਹ ਅਲੱਗ-ਅਲੱਗ ਪੀਸ ਹੋ ਜੂ। ਜਿਵੇਂ ਇਹਦੇ ਤੀਰੇ ਦੇਖੋ ਇਕੱਠੇ ਜੁੜੇ ਹੋਏ ਸੀ, ਗਲੇ ਕੋਲੋਂ ਇਹ ਜੁੜਿਆ ਹੋਇਆ ਸੀ, ਇਹਦੇ ਇੱਕ ਪੈਚ ਜਿਹਾ ਲੱਗਿਆ ਹੋਇਆ ਫਰੰਟ ਵਾਲੇ ਪੀਸ 'ਤੇ, ਅਤੇ ਉਸੇ ਹਿਸਾਬ ਨਾਲ ਦੇਖੋ ਉਹਦੇ ਨਾਲ ਇਹ ਅਟੈਚ ਕੀਤਾ ਹੋਇਆ ਸੀ ਨੀਚੇ ਵਾਲਾ ਪੀਸ। ਨੀਚੇ ਵਾਲਾ ਪੀਸ ਵੀ ਜੀ ਕਾਫੀ ਖੁੱਲ੍ਹਾ ਡੁੱਲਾ ਆਪਣੇ ਕੋਲ ਇਹ ਕਮੀਜ਼ ਹੈਗਾ। ਚਾਹੀਏ ਤਾਂ ਦੇਖੋ ਆਪਾਂ ਇਹਦਾ ਕਮੀਜ਼ ਵੀ ਬਣਾ ਸਕਦੇ ਹਾਂ ਛੋਟਾ।
ਘੱਟੋ ਘੱਟ ਇਹ ਬਾਰਾਂ ਤੇਰਾਂ ਸਾਲਾਂ ਕੁੜੀ ਦਾ ਕਮੀਜ਼ ਆਰਾਮ ਨਾਲ ਬਣ ਸਕਦਾ, ਕਿਉਂਕਿ ਕਾਫੀ ਖੁੱਲ੍ਹਾ ਇਹਦਾ ਘੇਰਾ ਹੈ ਅਤੇ ਉੱਪਰੋਂ ਕਾਫੀ ਇਹ ਚੌੜਾ ਖੁੱਲ੍ਹਾ ਕਾਫੀ ਕਮੀਜ਼ ਹੈ। ਆਪਾਂ ਕੁਛ ਵੀ ਦੇਖੋ ਜੀ ਇਹਦਾ ਬਣਾ ਸਕਦੇ ਹਾਂ। ਅਤੇ ਇੱਕ ਵਾਰ ਆਪਾਂ ਦੇਖੋ ਇਹਨੂੰ ਸਾਈਡ 'ਤੇ ਰੱਖ ਦਿੰਦੇ ਹਾਂ, ਜਿਹੜਾ ਉੱਪਰਲਾ ਮੂਹਰਲਾ ਪੀਸ ਹੈ ਆਪਾਂ ਇਸੇ ਨੂੰ ਤਿਆਰ ਕਰਾਂਗੇ। ਦੇਖੋ ਜਦੋਂ ਮੈਂ ਇਹਨੂੰ ਕੱਟਿਆ ਨਾ, ਮੈਂ ਇਹਦੀ ਬਣਾ ਰਹੀ ਸੀ ਜੀ ਨੀਚੇ ਵਾਲੇ ਕੱਪੜੇ ਦੀ ਸਕਲਟ, ਅਤੇ ਉੱਪਰੋਂ ਆਪਾਂ ਇਹਦੀ ਬਣਾ ਰਹੇ ਸੀਗੇ ਉੱਪਰੋਂ, ਮਤਲਬ ਕਿ ਇਹਦੀ ਉੱਪਰੋਂ ਨਾ ਮੈਂ ਬਣਾ ਰਹੀ ਸੀ ਜੀ ਜਿਵੇਂ ਕੋਈ ਮੀਡੀ ਹੁੰਦੀ ਹੈ, ਉਸ ਹਿਸਾਬ ਨਾਲ ਆਪਾਂ ਇਹਦੀ ਡਰੈਸ ਬਣਾ ਰਹੇ ਸੀਗੇ। ਅਤੇ ਜਦੋਂ ਮੈਂ ਦੇਖਿਆ ਜੀ ਵਿਚਾਲੇ ਨਾ ਮਤਲਬ ਕਿ ਬਹੁਤ ਸਾਰੀ ਟੋਕ ਲੱਗੀ ਪਈ ਸੀ। ਮੈਂ ਕਿਹਾ ਵੀ ਜੇ ਬਣਾਵਾਂਗੇ ਵੀ ਮਿਹਨਤ ਵੀ ਕਰਾਂਗੇ ਤਾਂ ਮੈਨੂੰ ਉਹ ਟੋਕ ਪਹਿਲਾਂ ਨਜ਼ਰ ਨਹੀਂ ਆਈ ਕੱਟਣ ਵੇਲੇ, ਮੈਂ ਬਾਅਦ 'ਚ ਧਿਆਨ ਕੀਤਾ ਤਾਂ ਉਹਦੇ ਵਿੱਚ ਟੋਕ ਸੀ। ਅਤੇ ਫਿਰ ਮੈਂ ਸੋਚਿਆ ਵੀ ਚਲੋ ਇਹਦੀ ਆਪਾਂ ਉੱਪਰਲੀ ਬਾਡੀ ਲੈ ਲੈਂਦੇ ਹਾਂ। ਬਾਡੀ ਸੀਗੀ ਬਾਰਾਂ ਇੰਚ, ਮੈਂ ਬਾਰਾਂ ਇੰਚ ਦੀ ਇਹ ਬਾਡੀ ਲੈ ਕੇ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਬਾਹਾਂ ਕੱਟ ਲਈਆਂ ਅਤੇ ਨੀਚੇ ਵਾਲਾ ਪੀਸ ਸੀ ਜਿਹੜਾ ਆਪਾਂ ਉਹ ਇਹਦੇ ਨਾਲ ਅਟੈਚ ਕਰਕੇ ਅਤੇ ਆਪਾਂ ਫਿਰ ਫਰਾਕ ਬਣਾਉਣ ਦਾ ਸੋਚਿਆ ਕਿ ਆਪਾਂ ਇਹਦੀ ਫਰਾਕ ਬਣਾ ਦਿੰਦੇ ਹਾਂ। ਹੁਣ ਆਪਾਂ ਬਣਾਵਾਂਗੇ ਜੀ ਫਰਾਕ। ਨਹੀਂ ਆਪਾਂ ਦੇਖੋ ਜੀ ਨੀਚੇ ਉਹਦੀ ਸਕਲਟ ਬਣ ਜਾਂਦੀ, ਉੱਪਰੋਂ ਟੌਪ ਬਣ ਜਾਂਦੀ, ਬਹੁਤ ਸੋਹਣੀ ਡਰੈਸ ਬਣਨੀ ਸੀ। ਪਰ ਇਹ ਟੋਕ ਮੈਨੂੰ ਨਜ਼ਰ ਨਹੀਂ ਆਈ, ਇਸ ਕਰਕੇ ਮੈਂ ਬਾਅਦ 'ਚ ਦੇਖਿਆ ਕਿ ਟੋਕ ਹੈ, ਇਸ ਕਰਕੇ ਨਾ ਫਿਰ ਮੈਂ ਮਤਲਬ ਕਿ ਇਹਦੀ ਫਰਾਕ ਬਣਾਉਣ ਦਾ ਸੋਚਿਆ ਵੀ ਇਹਦੀ ਫਰਾਕ ਬਣਾ ਦਿੰਦੇ ਹਾਂ ਆਪਾਂ। ਦੇਖੋ ਜਿਵੇਂ ਜਿਸ ਹਿਸਾਬ ਨਾਲ ਆਪਾਂ ਫਰਾਕ ਬਣਾ ਰਹੇ ਹਾਂ ਜੀ, ਉੱਪਰੋਂ ਬਾਡੀ ਆਪਣੀ ਬਾਰਾਂ ਇੰਚ ਦੀ ਹੋਊਗੀ, ਚਾਹੇ ਆਪਾਂ ਵੱਡੇ ਬੱਚੇ ਦੀ ਫਰਾਕ ਬਣਾ ਰਹੇ ਹਾਂ ਚਾਹੇ ਛੋਟੇ ਬੱਚੇ ਦੀ ਬਣਾ ਰਹੇ ਹਾਂ। ਜੇ ਜ਼ਿਆਦਾ ਹੀ ਛੋਟੇ ਦੀ ਬਣਾ ਰਹੇ ਹਾਂ ਤਾਂ ਤਾਂ ਦੇਖੋ ਜੀ ਬਾਡੀ ਬਹੁਤ ਘੱਟ ਲੱਗ ਜਾਂਦੀ ਹੈ, ਸਾਢੇ ਨੌ ਦਸ ਇੰਚ ਦੀ ਲੱਗ ਜਾਂਦੀ ਹੈ ਜੇ ਦੋ ਤਿੰਨ ਸਾਲਾਂ ਦੇ ਬੱਚੇ ਦੀ ਬਣਾ ਰਹੇ ਹਾਂ। ਜੇ ਆਪਾਂ ਸੱਤ ਅੱਠ ਸਾਲ ਦੀ ਕੁੜੀ ਦੀ ਫਰਾਕ ਬਣਾ ਰਹੇ ਹਾਂ ਤਾਂ ਆਪਾਂ ਨੂੰ ਬਾਰਾਂ ਗਿਆਰਾਂ ਇੰਚ ਬਾਡੀ ਚਾਹੀਦੀ ਹੈ। ਉਸੇ ਹਿਸਾਬ ਨਾਲ ਜਿਸ ਹਿਸਾਬ ਨਾਲ ਆਪਾਂ ਲੈਂਥ ਲੈਣੀ ਹੈ ਫਰਾਕ ਦੀ, ਉਸੇ ਹਿਸਾਬ ਨਾਲ ਆਪਾਂ ਨੀਚੋਂ ਦੇਖੋ ਜਿੱਥੇ ਆਪਾਂ ਬਟ ਬਲ ਪਾਵਾਂਗੇ ਉਹ ਚੀਜ਼ ਲੈਣੀ ਹੁੰਦੀ ਹੈ। ਇਹ ਆਪਣੀ ਨੀਚੇ ਵਾਲੀ ਦੇਖੋ ਉਹ ਬਣ ਗਈ ਅਤੇ ਬਲ ਪਾਉਣੇ ਸੀ, ਇਸ ਕਰਕੇ ਪਿਛਲਾ ਪੀਸ ਸੀ ਉਹ ਤਾਂ ਥੋੜ੍ਹਾ ਜਿਹਾ ਚੌੜਾ ਸੀ ਜੀ ਅਤੇ ਮੂਹਰਲਾ ਪੀਸ ਨਾ ਥੋੜ੍ਹਾ ਜਿਹਾ ਘੱਟ ਸੀ। ਇਸ ਕਰਕੇ ਦੇਖੋ ਜੀ ਮੈਂ ਸੋਚਿਆ ਵੀ ਛੋਟੇ ਥੋੜ੍ਹੇ ਪੀਸ ਇਹਦੇ ਨਾਲ ਜੋੜਾਂ ਅਤੇ ਤਾਂ ਜੋ ਆਪਣੇ ਜਿਹੜੇ ਪੀਸ ਹੈ ਇਹ ਥੋੜ੍ਹਾ ਜਿਹਾ ਖੁੱਲ੍ਹਾ ਬਣ ਜਾਏ, ਜਿਹੜੇ ਬਲ ਪੈਣਗੇ ਵਧੀਆ ਮਤਲਬ ਕਿ ਆਪਣੀ ਫਰਾਕ ਬਣ ਕੇ ਤਿਆਰ ਹੋ ਜਾਵੇ। ਜ਼ਿਆਦਾ ਬਲ ਪੈਣਗੇ ਤਾਂ ਕਿ ਤਾਂ ਹੀ ਫਰਾਕ ਸੋਹਣੀ ਲੱਗਦੀ ਹੁੰਦੀ ਹੈ ਬਲਾਂ ਵਾਲੀ। ਇਸ ਕਰਕੇ ਆਪਣੇ ਕੋਲ ਇਹ ਕੱਪੜਾ ਪਿਆ ਸੀ ਜੀ, ਪੰਜ ਪੰਜ ਇੰਚ ਆਪਾਂ ਦੋਨੇ ਸਾਈਡਾਂ 'ਤੇ ਇਹ ਵਾਲਾ ਕੱਪੜਾ ਇਸ ਤਰ੍ਹਾਂ ਲਗਾਇਆ। ਡਬਲ ਕੱਪੜਾ ਕੱਪੜਾ ਸੀ ਅਤੇ ਆਪਾਂ ਉਹਨੂੰ ਫੋਲਡ ਕਰਕੇ ਉਹਦੇ ਦੋ ਪੀਸ ਕਰ ਲਏ। ਇੱਕ ਸਾਈਡ 'ਤੇ ਆਪਾਂ ਇੱਕ ਸਾਈਡ 'ਤੇ ਪੀਸ ਲਾਵਾਂਗੇ, ਦੂਜਾ ਪੀਸ ਆਪਾਂ ਦੂਜੀ ਸਾਈਡ 'ਤੇ ਲਾਵਾਂਗੇ। ਇਸ ਤਰ੍ਹਾਂ ਆਪਾਂ ਇਹਦਾ ਉੱਪਰੋਂ ਨਾ ਘੇਰਾ ਵਧਾਇਆ ਹੈਗਾ, ਨੀਚੋਂ ਵੀ ਇਹਦਾ ਘੇਰਾ ਵੱਧ ਗਿਆ ਦੇਖੋ, ਉੱਪਰੋਂ ਵੀ ਵੱਧ ਗਿਆ ਅਤੇ ਫਿਰ ਜਿਹੜਾ ਪਿਛਲਾ ਪੀਸ ਸੀ ਉਹਦੇ ਮੁਤਾਬਕ ਇਹ ਆਪਣਾ ਘੇਰਾ ਜਿਹੜਾ ਹੋ ਗਿਆ। ਆਪਾਂ ਜੋੜ ਪਾਤਾ ਪਾਵਾਂਗੇ ਇਹਦੇ ਵਿੱਚ, ਜੋੜ ਪਾਉਣ ਤੋਂ ਬਾਅਦ ਦੇਖੋ ਜੀ ਇਹ ਘੇਰਾ ਇਹਦਾ ਵੱਧ ਜੂਗਾ। ਉੱਪਰਲੀ ਆਪਣੇ ਕੋਲੇ ਬਾਡੀ ਹੈਗੀ ਹੈ, ਦੇਖੋ ਇਹ ਮੈਂ ਬਾਰਾਂ ਕੁ ਇੰਚ ਰੱਖੀ ਹੈ। ਮੈਂ ਬਣਾ ਰਹੀ ਹਾਂ ਘੱਟੋ ਘੱਟ ਇਹ ਨੌ ਸਾਲ ਦੇ ਬੱਚੇ ਦੀ ਫਰਾਕ।
ਪਿਛਲਾ ਮੈਂ ਥੋੜ੍ਹਾ ਜਿਹਾ ਗਲਾ ਇਹਦੀ ਕਾਟ ਪਾ ਕੇ ਦੇਖੋ ਤੇ ਆਪਾਂ ਤੀਰੇ ਦੀਆਂ ਸੀਣਾ ਲਾਵਾਂਗੇ। ਪਹਿਲਾਂ ਗਲੇ ਤੇ ਲੀਰ ਲਾਵਾਂਗੇ ਇਹਦੇ ਪਿਛਲੇ ਤੇ। ਰੇਬ ਲੀਰ ਮੈਂ ਕੱਟ ਲਈ ਤੇ ਉਸ ਤੋਂ ਬਾਅਦ ਦੇਖੋ ਜੀ, ਇਹਨੂੰ ਫੋਲਡ ਕਰਕੇ ਮੈਂ ਗਲੇ ਤੇ ਲਾਉਂਗੀ। ਫਿਰ ਆਪਾਂ ਤੀਰੇ ਦੀਆਂ ਸਿਉਣਾ ਮਾਰਾਂਗੇ, ਕਿਉਂਕਿ ਜਿਹੜਾ ਇਹ ਵਾਲਾ ਗਲਾ ਸੀ ਇਹ ਥੋੜ੍ਹਾ ਜਿਹਾ ਚੌੜਾ ਸੀ, ਕਿਉਂਕਿ ਬੱਚਾ ਛੋਟਾ ਹੁੰਦਾ ਫਿਰ ਤੀਰੇ ਕੋਲੋਂ ਡਿੱਗਦਾ ਰਹਿੰਦਾ। ਇਸ ਕਰਕੇ ਮੈਂ ਥੋੜ੍ਹੀ ਜਿਹੀ ਨਾ ਇਹਦੀ ਕਾਟ ਪਾਤੀ ਸੀ ਉੱਪਰੋਂ ਉਹ ਕਰਕੇ। ਤੇ ਹੁਣ ਆਪਾਂ ਦੇਖੋ ਜੀ, ਇਹ ਪੱਟੀ ਲਾ ਕੇ ਗਲੇ ਦੇ ਵਾਲੀ ਪਿਛਲੇ ਬੈਕ ਵਾਲੇ ਗਲੇ ਦੀ ਤੇ ਆਪਾਂ ਤੀਰੇ ਦੀਆਂ ਸੀਣਾ ਲਾਵਾਂਗੇ। ਇਹ ਆਪਣਾ ਉੱਪਰੋਂ ਹੈ ਦੇਖੋ ਇਸ ਤਰ੍ਹਾਂ ਹੀ ਤਿਆਰ ਹੋ ਜਾਊਗਾ। ਸੀਣਾ ਲਾਉਣ ਤੋਂ ਬਾਅਦ ਦੇਖੋ ਜੀ, ਆਪਣੇ ਦੋਨੇ ਪੀਸ ਇਸ ਤਰ੍ਹਾਂ ਨਾ ਤੀਰੇ ਕੋਲੋਂ ਅਟੈਚ ਹੋ ਗਏ, ਪਿਛਲਾ ਪੀਸ ਤੇ ਫਰੰਟ ਵਾਲਾ ਪੀਸ। ਹੁਣ ਦੇਖੋ ਇੱਕ ਪੀਸ ਆਪਾਂ ਇਹਦਾ ਲੈਣਾ। ਉਸ ਤੋਂ ਬਾਅਦ ਦੇਖੋ ਪਹਿਲਾਂ ਮੈਂ ਇਹ ਜਿਹੜਾ ਇਹਦਾ ਆਪਾਂ ਪੱਟੀਆਂ ਲਾਉਣੀਆਂ ਨੇਗੀਆਂ ਉਹ ਲਾ ਕੇ ਸੀਨਾ ਮਾਰ ਲੈਂਦੇ ਹਾਂ। ਉਸ ਤੋਂ ਬਾਅਦ ਇਹਦੇ ਦੱਬਵੀਂ ਸੀਨ ਲਾ ਦਾਂਗੇ ਤੇ ਦੇਖੋ ਜੀ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਬਲ। ਬਲ ਹੁਣ ਦੇਖੋ ਜੀ, ਪਹਿਲਾਂ ਆਪਾਂ ਨੀਚੇ ਵਾਲੀ ਜਿਹੜਾ ਪੀਸ ਹੈ ਇਹਦੇ ਵਿੱਚ ਬਲ ਪਾਵਾਂਗੇ ਇਸ ਤਰ੍ਹਾਂ। ਮੈਂ ਤੁਹਾਨੂੰ ਮਸ਼ੀਨ ਤੇ ਬਲ ਪਾਉਣੇ ਵੀ ਸਿਖਾ ਦਿੰਦੀ ਹਾਂ ਕਿ ਆਪਾਂ ਕਿਵੇਂ ਬਲ ਪਾਉਣੇ ਆ। ਬਲ ਦੇਖੋ ਜੀ, ਆਪਾਂ ਦੋ ਤਰ੍ਹਾਂ ਤਰੀਕੇ ਨਾਲ ਪਾ ਸਕਦੇ ਨੇ। ਇੱਕ ਤਾਂ ਬਲ ਪਾਵਾਂਗੇ ਜਿਵੇਂ ਕਿ ਮੈਂ ਤੁਹਾਨੂੰ ਪਾ ਕੇ ਦਿਖਾ ਰਹੀ ਹਾਂ ਇਸ ਤਰ੍ਹਾਂ, ਜਿਵੇਂ ਆਪਾਂ ਸਲਵਾਰ ਦੇ ਬਲ ਪਾਉਣੇ ਹੁੰਦੇ ਹਾਂ, ਬੈਲਟ ਜੜਦੇ ਹੁੰਦੇ ਹਾਂ। ਇੱਕ ਦੇਖੋ ਜੀ, ਜੇ ਆਪਣੇ ਕੋਲੇ ਕੱਪੜਾ ਬਹੁਤ ਹੀ ਘੱਟ ਹੋਵੇ ਤਾਂ ਆਪਾਂ ਵੱਡਾ ਵਖਾ ਕਰਕੇ ਮਸ਼ੀਨ ਦਾ ਇਹਦੇ ਉੱਤੇ ਸਿਲਾਈ ਮਾਰ ਕੇ ਤੇ ਉਸ ਤੋਂ ਬਾਅਦ ਆਪਾਂ ਹਲਕੇ ਹਲਕੇ ਹੱਥਾਂ ਨਾਲ ਧਾਗਾ ਖਿੱਚਣਾ, ਤਾਂ ਵਲ ਦੇਖੋ ਉਸ ਤਰ੍ਹਾਂ ਵੀ ਪੈ ਜਾਂਦੇ ਨੇ। ਜੇ ਆਪਣੇ ਕੋਲੇ ਕੱਪੜਾ ਖੁੱਲ੍ਹਾ ਡੁੱਲ੍ਹਾ ਤਾਂ ਇਹ ਵਲ ਪਾਏ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ, ਤਾਂ ਇਹ ਵਾਲੀ ਪਾਇਓ ਜ਼ਰੂਰ। ਦੇਖੋ ਜੀ, ਇਸ ਤਰ੍ਹਾਂ ਆਪਾਂ ਵਲ ਪਾ ਲਾਂਗੇ। ਉਸ ਤੋਂ ਬਾਅਦ ਜਿੰਨਾ ਕਿ ਆਪਣਾ ਬਾਡੀ ਆਪਾਂ ਮੂਹਰਲੀ ਤਿਆਰ ਕੀਤੀ ਹੋਈ ਹੈ, ਬਾਡੀ ਦਾ ਘੇਰਾ, ਉਸ ਹਿਸਾਬ ਨਾਲ ਆਪਾਂ ਦੇਖੋ ਓਨੀ ਜਗ੍ਹਾ 'ਚ ਵਲ ਪਾ ਲਏ। ਇੱਕ ਦੋ ਵਲ ਆਪਾਂ ਨੂੰ ਘੱਟ ਲੱਗੇ, ਵੱਧ ਲੱਗੇ ਤਾਂ ਆਪਾਂ ਉਧੇੜ ਵੀ ਸਕਦੇ ਹੁੰਦੇ ਹਾਂ। ਘੱਟ ਲੱਗੇ ਜੀ ਆਪਾਂ ਦੇਖੋ ਉਹਦੇ ਵਿੱਚ ਹੋਰ ਵੀ ਪਾ ਸਕਦੇ ਹੁੰਦੇ ਆਂਗੇ। ਹੁਣ ਦੇਖੋ ਆਪਾਂ ਇਹਦੇ ਨਾਲ ਮਿਣ ਕੇ ਦੇਖ ਲਾਂਗੇ ਕਿ ਪੂਰਾ ਆਉਂਦਾ, ਬਸ ਫਿਰ ਆਪਾਂ ਇਹਦੇ ਨਾਲ ਅਟੈਚ ਕਰ ਦਾਂਗੇ। ਆਪਣਾ ਦੇਖੋ ਪੂਰਾ ਸੂਰਾ ਆਇਆ ਸੀ, ਮੈਂ ਆਈਡੀਆ ਦੇ ਮੁਤਾਬਕ ਹੀ ਵਲ ਪਾਈ ਗਈ। ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਨਾਲ ਸਿਉਂ ਦਾਂਗੇ। ਇਸੇ ਤਰ੍ਹਾਂ ਜਿਹੜਾ ਪਿਛਲਾ ਪੀਸ ਹੈ ਆਪਾਂ ਉਹਦੇ ਵਿੱਚ ਵਲ ਪਾਵਾਂਗੇ ਤੇ ਫਿਰ ਬੈਕ ਵਾਲਾ ਪੀਸ ਬੈਕ ਵਾਲੇ ਪੀਸ ਨਾਲ ਸੀਤਾ ਜਾਊਗਾ ਇਸ ਤਰ੍ਹਾਂ। ਦੇਖੋ ਜੀ, ਨਾਲੇ ਆਪਣਾ ਜਿਹੜਾ ਕਮੀਜ਼ ਸੀ ਉਹ ਕੰਮ ਆ ਗਿਆ ਤੇ ਆਪਣੇ ਬੱਚਿਆਂ ਦੇ ਪਾਉਣ ਵਾਸਤੇ ਇਹ ਡਰੈਸਾਂ ਤਿਆਰ ਹੋ ਗਈਆਂ। ਤੇ ਇੱਕ ਆਪਾਂ ਹੋਰ ਕਰਾਂਗੇ ਜਿਹੜਾ ਕਿ ਆਪਣੇ ਕੋਲੇ ਦੂਸਰਾ ਪੀਸ ਬਚਿਆ ਹੋਇਆ। ਵੈਸੇ ਦੇਖੋ ਜੀ, ਆਪਣੇ ਸਾਡੇ ਕੋਈ ਵੀ ਛੋਟਾ ਬੱਚਾ ਨਹੀਂ ਘਰ 'ਚ ਹੈਗਾ। ਮੈਂ ਵੈਸੇ ਵੀ ਮੇਰੀ ਇੱਕ ਭਾਣਜੀ ਹੈ, ਉਹਦੀ ਬੇਟੀ ਦੀ ਇਹ ਫਰਾਕ ਬਣਾ ਰਹੀ ਹਾਂ। ਦੇਖੋ ਤੁਸੀਂ ਅਟੈਚ ਕਰਨ ਤੋਂ ਬਾਅਦ ਕਿੰਨੀ ਸੋਹਣੀ ਇਹ ਫਰਾਕ ਬਣੀ ਹੈ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਇਹ ਫਰਾਕ ਲੱਗੂਗੀ। ਬਾਹਾਂ ਦੇਖੋ ਆਪਾਂ ਇਹ ਬਿਨ ਬਾਹਾਂ ਤੋਂ ਵੀ ਕਰ ਸਕਦੇ ਹਾਂ ਕਿ ਆਪਾਂ ਮਤਲਬ ਕਿ ਪਾਈਪਿੰਗ ਲਾ ਸਕਦੇ ਆਂਗੇ, ਵਿਦਆਊਟ ਸਲੀਵ ਬਣਾ ਬਣਾ ਸਕਦੇ ਹਾਂ। ਪਰ ਮੈਂ ਸੋਚਿਆ ਚਲੋ ਛੋਟਾ ਬੱਚਾ ਹੈਗਾ ਤੇ ਇਹ ਆਪਾਂ ਇਹਦੇ ਥੋੜ੍ਹੀਆਂ ਥੋੜ੍ਹੀਆਂ ਬਾਹਾਂ ਲਾ ਦਿੰਦੇ ਹਾਂ, ਕਿਉਂਕਿ ਕੱਪੜਾ ਆਪਣੇ ਕੋਲੇ ਪਿਆ ਹੀ ਸੀਗਾ ਬਾਹਾਂ ਵਾਲਾ।
ਆਪਾਂ ਇਹ ਕੱਪੜਾ ਕੱਟ ਕੱਟ ਲਿਆ ਬਾਂਹ ਵਾਲਾ ਅਤੇ ਉਸ ਤੋਂ ਬਾਅਦ ਦੇਖੋ ਜੀ, ਨੀਲੀਆਂ ਆਪਣੇ ਕੋਲੇ ਆ ਪੱਟੀਆਂ ਜਿਹੀਆਂ ਪਈਆਂ ਸੀਗੀਆਂ। ਮੈਂ ਇਹ ਪੱਟੀਆਂ ਨੂੰ ਬਿਲਕੁਲ ਉਧੇੜ ਕੇ ਸਾਫ਼ ਕਰਕੇ ਤਾਂ ਆਪਾਂ ਮੂਹਰਲੇ ਪੀਸ 'ਤੇ ਬਾਹਾਂ 'ਤੇ ਲਾ ਦਾਂਗੇ ਨੀਲੇ ਰੰਗ ਦੀਆਂ ਪੱਟੀਆਂ। ਪੱਟੀਆਂ ਲਾਉਣ ਤੋਂ ਬਾਅਦ ਆਪਾਂ ਬੱਚੇ ਦੇ ਹਿਸਾਬ ਨਾਲ ਦੇਖੋ ਜੀ ਮੂਹਰੀ ਲਾ ਦੇਣੀ ਹੈ ਚਾਰ ਇੰਚ, ਸਾਢੇ ਚਾਰ ਇੰਚ। ਬੱਚੇ ਦੀ ਬਾਂਹ ਬਹੁਤ ਜ਼ਿਆਦਾ ਮਤਲਬ ਕਿ ਪਤਲੀ ਹੁੰਦੀ ਹੈ, ਚਾਰ ਕੁ ਇੰਚ ਦੀ ਇਹਦੀ ਮੂਹਰੀ ਬਹੁਤ ਸਹੀ ਰਹਿੰਦੀ ਹੈ, ਕਿਉਂਕਿ ਜਿਹੜੇ ਬੱਚੇ ਦੀ ਮੈਂ ਬਣਾਈ ਆ ਉਹ ਥੋੜ੍ਹਾ ਬੱਚਾ ਭਾਰੀ ਹੋਈ ਹੈ, ਕੁੜੀ ਥੋੜ੍ਹੀ ਜਿਹੀ ਭਾਰੀ ਹੈ। ਇਸ ਹਿਸਾਬ ਨਾਲ ਆਪਾਂ ਚਾਰ ਇੰਚ 'ਤੇ ਲਾ ਲਈ। ਬਾਕੀ ਮੋਢਾ ਰੱਖ ਲਿਆ ਜੀ ਸਾਢੇ ਕੁ ਪੰਜ ਇੰਚ, ਆਪਾਂ ਸੀਨ ਲਾਤੀ ਅਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਨਾਲ ਜਿਹੜੀ ਫਰਾਕ ਬਣਾਈ ਹੈ ਉਹਦੀ ਸਾਈਡ ਵਾਲੀ ਸੀਨ ਲਾਵਾਂਗੇ, ਫਿਰ ਆਪਾਂ ਬਾਹਾਂ ਜਿਹੜੀਆਂ ਹੈਗੀਆਂ ਅਟੈਚ ਕਰਾਂਗੇ। ਇੱਕ ਆਪਾਂ ਬਣਾਵਾਂਗੇ ਜੀ ਤਣੀਆਂ, ਕਿਉਂਕਿ ਦੇਖੋ ਤਣੀਆਂ ਲਾਉਣ ਦਾ ਬਹੁਤ ਜ਼ਿਆਦਾ ਸੁੱਖ ਹੁੰਦਾ। ਜਿਹੜਾ ਆਪਣੇ ਕੋਲੇ ਕੱਪੜਾ ਪਿਆ ਸੀ ਇੱਕ, ਮੇਰੇ ਲਈ ਥੋੜ੍ਹਾ ਜਿਹਾ ਕੱਪੜਾ ਹੋਰ ਬਚ ਗਿਆ ਸੀ, ਮੈਂ ਉਹਦੇ ਨਾਲ ਇਸ ਤਰ੍ਹਾਂ ਤਣੀਆਂ ਬੰਨ੍ਹਣ ਵਾਸਤੇ ਬਣਾਤੀਆਂ। ਦੇਖੋ ਬੱਚੇ ਦਾ ਜਿਸ ਹਿਸਾਬ ਨਾਲ ਫਿਟਿੰਗ ਆਉਂਦੀ ਹੈ ਉਸ ਹਿਸਾਬ ਨਾਲ ਆਪਾਂ ਇਹਨੂੰ ਲੂਜ ਕਰ ਸਕਦੇ ਹਾਂ, ਟਾਈਟ ਕਰ ਸਕਦੇ ਹਾਂ। ਇਸ ਕਰਕੇ ਜਿਹੜੇ ਆ ਪਿੱਛੇ ਆਪਾਂ ਤਣੀਆਂ ਲਾਉਂਦੇ ਹਾਂ, ਇਹ ਇਸ ਤਰ੍ਹਾਂ ਵਧੀਆ ਰਹਿੰਦੀਆਂ ਨਹੀਂ ਲੱਗੀਆਂ ਹੋਈਆਂ। ਜਿੱਥੇ ਦੇਖੋ ਆਪਾਂ ਇਹਨੂੰ ਉੱਪਰਲੀ ਬਾਡੀ ਨੂੰ ਵਲ ਪਾਏ ਸੀਗੇ, ਨੀਚੇ ਵਾਲੇ ਪੀਸ ਨਾਲ ਜੜੇ ਸੀ, ਉੱਥੇ ਆਪਾਂ ਇਹ ਜਿਹੜੀਆਂ ਤਣੀਆਂ ਬਣਾਈਆਂ ਉਹ ਰੱਖਣੀਆਂ ਅੰਦਰ ਕਰਕੇ, ਸਾਰੀ ਤਣੀ ਅੰਦਰ ਕਰਕੇ ਜਿੱਥੇ ਆਪਣੀ ਸੀਨ ਆ ਜੇ ਉੱਥੇ ਆਪਾਂ ਦੇਖੋ ਜੀ ਐਂ ਕਰਕੇ ਅਤੇ ਸਾਈਡਾਂ ਵਾਲੀਆਂ ਸੀਨਾਂ ਲਾ ਦੇਣੀ। ਨੀਚੇ ਸੀਨਾ ਘੇਰੇ ਕੋਲੇ ਆਪਾਂ ਨੂੰ ਸੀਨਾ ਮਾਰਨ ਦੀ ਲੋੜ ਨਹੀਂ ਪਈ, ਕਿਉਂਕਿ ਇਹ ਦੇਖੋ ਫਰਾਕ ਪਹਿਲਾਂ ਹੀ ਫਰਾਕ ਬਣੀ ਹੋਈ ਸੀ, ਉਸ ਹਿਸਾਬ ਨਾਲ ਨੀਚੋਂ ਫੋਲਡਿੰਗ ਹੋਈ ਹੋਈ ਸੀਗੀ। ਉਸ ਤੋਂ ਬਾਅਦ ਦੇਖੋ ਜੀ ਇਹਨੂੰ ਫਰਾਕ ਨੂੰ ਮੈਂ ਪੁੱਠਾ ਕੀਤਾ, ਬਾਹਾਂ ਨੂੰ ਸਿੱਧਾ ਕੀਤਾ, ਆਪਾਂ ਇਹਦੇ ਨਾਲ ਅਟੈਚ ਕਰਤੀਆਂ। ਇੰਨਾ ਕੁ ਆਪਣਾ ਕੰਮ ਸੀ। ਦੇਖੋ ਜੀ ਇਹ ਆਪਣੀ ਜਿਹੜਾ ਸੀਗਾ ਕੰਮ ਆ ਗਈ ਫਰਾਕ। ਤੁਹਾਡੇ ਕੋਲੇ ਐਵੇਂ ਦੀਆਂ ਪਈਆਂ ਨੇ ਕਮੀਜ਼ਾਂ, ਫਰਾਕਾਂ, ਅਤੇ ਤੁਸੀਂ ਵੀ ਦੇਖੋ ਜੀ ਆਪਣੇ ਬੱਚਿਆਂ ਦੀਆਂ ਇਸ ਤਰ੍ਹਾਂ ਹੀ ਬਣਾ ਸਕਦੇ ਹੋਗੇ ਅਤੇ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਬਣਨਗੀਆਂ ਜਦੋਂ ਤਿਆਰ ਹੋ ਗਈ ਨਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿ ਆਪਣੀ ਜਿਹੜੀ ਫਰਾਕ ਹੈ ਕਿਹੋ ਜਿਹੀ ਬਣੀ ਹੈ ਇਹ। ਲਓ ਜੀ ਦੇਖੋ ਕਿੰਨੇ ਸੋਹਣੇ ਤਾਂ ਇਹ ਘੇਰੇ 'ਤੇ ਪੈਚ ਲੱਗੇ ਹੋਏ ਆ ਇਹਦੇ, ਬਹੁਤ ਸੋਹਣੇ ਪੈਚ ਆ ਗਏ ਅਤੇ ਉੱਪਰੋਂ ਦੇਖੋ ਜੀ ਇਹ ਇਸ ਤਰ੍ਹਾਂ ਇਹ ਆ ਗਈ। ਦੇਖੋ ਪਿੱਛੇ ਆਪਾਂ ਜਿਹੜੀਆਂ ਤਣੀਆਂ ਲਾਈਆਂ ਇਹ ਇਸ ਤਰ੍ਹਾਂ ਟਾਈਟ ਜਿੰਨੇ ਜਿਸ ਹਿਸਾਬ ਨਾਲ ਆਪਣੇ ਬੱਚਾ ਹੁੰਦਾ ਉਸ ਹਿਸਾਬ ਨਾਲ ਆਪਾਂ ਟਾਈਟ ਲੂਜ਼ ਕਰਕੇ ਬੰਨ੍ਹ ਦਿੰਦੇ ਹਾਂ। ਦੇਖੋ ਤੁਸੀਂ ਕਿੰਨੀ ਸੋਹਣੀ ਇਹਦੀ ਫਰਾਕ ਦੀ ਲੁੱਕ ਬਣੀ ਹੈ, ਕਿੰਨੀ ਸੋਹਣੀ ਫਰਾਕ ਹੈ ਜਿਹੜੀ ਬਣ ਕੇ ਆਪਣੀ ਤਿਆਰ ਹੋਈ ਹੈ। ਇਸੇ ਤਰ੍ਹਾਂ ਜਿਹੜਾ ਵਿਚਲਾ ਆਪਾਂ ਕਮੀਜ਼ ਵੱਖਰਾ ਕੀਤਾ ਸੀ, ਹੁਣ ਆਪਾਂ ਉਹਦਾ ਕੁਛ ਬਣਾ ਲੈਂਦੇ ਹਾਂ ਜੀ। ਦੇਖੋ ਜੀ ਮੈਂ ਪੁੱਛਿਆ ਆਪਣੀ ਭਾਣਜੀ ਨੂੰ, ਉਹ ਕਹਿੰਦੇ ਵੀ ਇਹਨਾਂ ਕੋਲੇ ਫਰਾਕਾਂ ਹੈਗੀਆਂ ਨੇ, ਅਤੇ ਮੈਂ ਸੋਚਿਆ ਵੀ ਚਲੋ ਇਹਦਾ ਪਲਾਜ਼ੋ ਵੀ ਬਣ ਸਕਦਾ ਸੀਗਾ, ਤਾਂ ਫਿਰ ਫਿਰ ਮੈਂ ਪਲਾਜ਼ੋ ਆਪਣੀ ਬੇਟੀ ਦਾ ਬਣਾਇਆ।
ਜਦੋਂ ਮੈਂ ਇਹਦੀ ਲੈਂਥ ਮਿਣੀ ਤਾਂ ਘੱਟੋ ਘੱਟ ਇਹ ਇਕਤਾਲੀ ਚਾਲੀ ਇੰਚ ਇਹਦੀ ਲੈਂਥ ਸੀਗੀ। ਆਪਾਂ ਨੀਚੋਂ ਜਦੋਂ ਮਿਣਿਆ, ਦੇਖੋ ਜੀ, ਨੌਂ ਦਸ ਇੰਚੋਂ ਨੀਚੋਂ ਸੀਗਾ। ਮੂਹਰੀ ਆਪਾਂ ਸਾਢੇ ਅੱਠ ਅੱਠ ਇੰਚ ਰੱਖ ਕੇ ਇਹਦੀ ਵਧੀਆ ਕਾਟ ਪੈਂਦੀ ਸੀ। ਮੈਂ ਪਹਿਲਾਂ ਹਿਸਾਬ ਲਾਇਆ, ਹਿਸਾਬ ਲਾਉਣ ਤੋਂ ਬਾਅਦ ਤੇ ਆਪਾਂ ਦੇਖੋ ਜੀ ਇਹਦਾ ਘਰੇ ਪਾਉਣ ਵਾਸਤੇ ਇੱਕ ਸਿੰਪਲ ਜਿਹਾ ਲੋਅਰ ਕਹਿ ਲਓ, ਪਜਾਮਾ ਕਹਿ ਲਓ, ਆਪਾਂ ਉਹ ਵਾਲਾ ਇਹਦਾ ਤਿਆਰ ਕਰਾਂਗੇ। ਨੀਚੋਂ ਜਿੱਥੋਂ ਇਹਦਾ ਮਤਲਬ ਕਿ ਘੇਰਾ ਜ਼ਿਆਦਾ ਲੂਜ਼ ਸੀ, ਉੱਥੋਂ ਆਪਾਂ ਝੋਲੀ ਕੱਟਾਂਗੇ ਆਸਣ। ਪੰਦਰਾਂ ਇੰਚ ਦੇਖੋ ਜੀ ਆਪਾਂ ਨਿਸ਼ਾਨ ਲਾ ਲਿਆ। ਪੰਦਰਾਂ ਇੰਚ ਤੇ ਨਿਸ਼ਾਨ ਲਾ ਕੇ ਸਾਢੇ ਕੁ ਤੇਰਾਂ ਇੰਚ ਦੀ ਝੋਲੀ ਤਿਆਰ ਰਹਿ ਜੂਗੀ। ਡੇਢ ਕੁ ਇੰਚ ਆਪਾਂ ਐਕਸਟਰਾ ਹੋ ਗਿਆ ਆਪਣਾ, ਉਹ ਆਪਾਂ ਲਾਸਟਿਕ ਦਾ ਰੱਖਿਆ ਹੈਗਾ। ਸਾਢੇ ਕੁ ਤੇਰਾਂ ਇੰਚ ਮੈਂ ਪੱਟਾਂ ਕੋਲੋਂ ਰੱਖਿਆ ਸੀ, ਨੌਂ ਇੰਚ ਆਪਾਂ ਮੂਹਰੀ ਰੱਖਾਂਗੇ। ਸਿੰਪਲ ਜਿਹਾ ਆਪਣਾ ਦੇਖੋ ਜੀ ਇਹ ਪਲਾਜ਼ੋ ਇੱਕ ਬਣ ਕੇ ਤਿਆਰ ਹੋ ਜੂ। ਬੱਚੇ ਰੂਟੀਨ ਦੇ ਵਿੱਚ ਆਮ ਹੀ ਟੀ-ਸ਼ਰਟ ਦੇ ਨਾਲ ਕਿਵੇਂ ਮਰਜ਼ੀ ਦੇਖੋ ਇਹਨੂੰ ਪਾ ਸਕਦੇ ਆ। ਖੁੱਲ੍ਹਾ ਡੁੱਲਾ ਬਣਿਆ ਤੇ ਜਿਹੜਾ ਕੱਪੜਾ ਸੀ ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਸੀਗਾ। ਤੁਸੀਂ ਹੈਰਾਨ ਮੰਨੋਗੇ ਜੀ, ਮੇਰੇ ਕੋਲੇ ਇਹ ਕਮੀਜ਼ ਘੱਟੋ ਘੱਟ ਨੌਂ ਸਾਲ ਅੱਠ ਸਾਲਾਂ ਦਾ ਇਹ ਕਮੀਜ਼ ਪਿਆ ਸੀਗਾ, ਕਿਉਂਕਿ ਇੱਕ ਦੋ ਵਾਰੀ ਬੱਚਿਆਂ ਨੇ ਕਮੀਜ਼ ਪਾਇਆ, ਉਸ ਤੋਂ ਬਾਅਦ ਉਹਨਾਂ ਨੂੰ ਪਾਉਣਾ ਔਖਾ ਲੱਗਿਆ ਤੇ ਉਹਨਾਂ ਨੇ ਪਾਇਆ ਨਹੀਂ, ਤੇ ਮੇਰੇ ਕੋਲੇ ਐਵੇਂ ਹੀ ਪਿਆ ਸੀ ਇਹ ਕਮੀਜ਼। ਮੈਂ ਸੋਚਿਆ ਵੀ ਕਿਉਂ ਨਾ ਇਹਦਾ ਕੁਛ ਨਾ ਕੁਛ ਬਣਾਇਆ ਜਾਵੇ, ਤੇ ਨਹੀਂ ਕਮੀਜ਼ ਤਾਂ ਆਪਣੇ ਕੋਲੇ ਵੇਸਟ ਹੀ ਪਿਆ ਸੀਗਾ। ਤੁਹਾਡੇ ਕੋਲੇ ਐਵੇਂ ਦੇ ਕਮੀਜ਼ ਪਈ ਹੈ ਤਾਂ ਪਲੀਜ਼ ਬਣਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ। ਤੁਸੀਂ ਚਾਹੋ ਤਾਂ ਦੇਖੋ ਇਹਦੀ ਵੀ ਇੱਕ ਫਰਾਕ ਬਣ ਸਕਦੀ ਸੀ, ਬਹੁਤ ਖੁੱਲ੍ਹੀ ਡੁੱਲੀ ਫਰਾਕ ਬਣਦੀ ਜੀ, ਨਾਲੇ ਕੋਈ ਆਪਾਂ ਨੂੰ ਉਹ ਨਹੀਂ ਸੀ। ਨੀਚੋਂ ਇਸੇ ਤਰ੍ਹਾਂ ਨੀਚੇ ਵਾਲਾ ਪੀਸ ਨਿਕਲ ਜਾਂਦਾ ਜਿਹ 'ਚ ਆਪਾਂ ਬਲ ਪਾਉਣੇ ਸੀਗੇ। ਉੱਪਰੋਂ ਦੇਖੋ ਆਰਾਮ ਨਾਲ ਹੀ ਉੱਪਰਲੀ ਬਾਡੀ ਦਾ ਪੀਸ ਨਿਕਲ ਜਾਂਦਾ। ਛੋਟੇ ਬੱਚੇ ਦਾ ਨਾਈਟ ਸੂਟ ਵੀ ਪੂਰਾ ਤਿਆਰ ਹੋ ਜਾਂਦਾ ਪਜਾਮੇ ਦੇ ਨਾਲ, ਇੰਨਾ ਇਹ ਖੁੱਲ੍ਹਾ ਡੁੱਲਾ ਆਪਣੇ ਕੋਲੇ ਕੱਪੜਾ ਸੀਗਾ। ਲਓ ਜੀ ਦੇਖੋ ਆਪਾਂ ਇਹ ਇੱਕ ਪਜਾਮਾ ਇਸ ਤਰ੍ਹਾਂ ਸਿੰਪਲ ਪਜਾਮਾ ਆਪਾਂ ਬਿਨਾਂ ਪਾਕਟ ਤੋਂ ਬਣਾਉਣਾ ਹੈਗਾ। ਸਿੰਪਲ ਪਜਾਮਾ ਤੁਸੀਂ ਚਾਹੋ ਤਾਂ ਦੇਖੋ ਜੀ ਇਸ ਤਰ੍ਹਾਂ ਬਣਾ ਸਕਦੇ ਹੋ ਵੈਸੇ ਵੀ ਕੱਪੜੇ ਦਾ। ਨੀਚੋਂ ਇਹਦੀ ਫੋਲਡਿੰਗ ਹੋਊਗੀ, ਕਿਉਂਕਿ ਆਪਣੇ ਕੋਲੇ ਕੱਪੜਾ ਸੀ ਇਹ ਇਕਤਾਲੀ ਇੰਚ, ਆਪਾਂ ਸੈਂਤੀ ਕੁ ਇੰਚ ਤਿਆਰ ਕੀਤਾ। ਤਿੰਨ ਚਾਰ ਇੰਚ ਦੇਖੋ ਜੀ ਆਪਣੇ ਕੋਲੇ ਐਕਸਟਰਾ ਕੱਪੜਾ ਸੀਗਾ। ਦੋ ਇੰਚ ਡੇਢ ਇੰਚ ਫੋਲਡ ਹੋ ਜਾਊਗਾ ਉੱਪਰੋਂ ਲਾਸਟਿਕ ਦਾ, ਤੇ ਇੱਕ ਇੰਚੋਂ ਨੀਚੇ ਫਾ ਮਤਲਬ ਕਿ ਫੋਲਡ ਹੋਣਾ ਹੈਗਾ ਮੂਹਰੀ ਕੋਲੋਂ। ਜਿਹੜੀ ਲਾਸਟਿਕ ਪਾਉਣੀ ਹੈ ਆਪਾਂ ਇੱਕ ਸਾਈਡ ਤੋਂ ਮਿਣਨਾ, ਜਿੱਥੋਂ ਝੋਲੀ ਦੀ ਸੀਨ ਲੱਗੀ ਹੁੰਦੀ ਹੈ ਨਾ, ਉੱਥੋਂ ਇੱਕ ਸਾਈਡ ਤੋਂ ਮਿਣ ਲੈਣੀ ਹੈ। ਉਸ ਹਿਸਾਬ ਨਾਲ ਡਬਲ ਕਰਕੇ ਆਪਾਂ ਲਾਸਟਿਕ ਲੈਣੀ ਹੈ। ਲਾਸਟਿਕ ਨੂੰ ਆਪਾਂ ਗੋਲ ਕਰ ਦੇਣਾ, ਪੰਜ ਚਾਰ ਸੀਨਾਂ ਮਾਰਨੀਆਂ। ਉਸ ਤੋਂ ਬਾਅਦ ਦੇਖੋ ਜੀ ਆਪਾਂ ਲਾਸਟਿਕ ਪਾਤੀ, ਤੇ ਦੇਖੋ ਤੁਸੀਂ ਲਾਸਟਿਕ ਦੇ ਤੇ ਵੀ ਕਿੰਨੀ ਸਫਾਈ ਆਈ ਹੈ। ਫਿਰ ਮੈਂ ਖਿੱਚ ਖਿੱਚ ਕੇ ਇੱਕ ਸੈਂਟਰ ਦੇ ਵਿੱਚ ਸੀਨ ਮਾਰੀ ਜਿੱਥੇ ਕਿ ਆਪਣੀ ਲਾਸਟਿਕ ਪਾਈ ਹੋਈ ਸੀ। ਆਪਣੇ ਕੋਲ ਇੱਕ ਖੁੱਲ੍ਹਾ ਡੁੱਲਾ ਪਜਾਮਾ ਬਣ ਕੇ ਤਿਆਰ ਹੋ ਗਿਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀਆਂ ਦੋਨੇ ਚੀਜ਼ਾਂ ਬਣੀਆਂ ਹੋਈਆਂ ਕਿਵੇਂ ਦੀਆਂ ਲੱਗੀਆਂ।